ਹਾਂਜੀ, ਚਲੋ ਕੰਮ ਦੀ ਗੱਲ ਕਰਦੇ ਆਂਗੇ। ਭਰਤੀ ਆਈ ਹੈ ਆਰਮੀ ਦੀ, ਭਰਤੀ ਆਈ ਹੈ, ਰੈਲੀ ਆਈ ਹੈ। 18 ਤੋਂ 42 ਸਾਲ ਉਮਰ ਹੈ, ਇਸ ਚੀਜ਼ ਦਾ ਧਿਆਨ ਰੱਖਣਾ। 42 ਸਾਲ ਤੇ ਸਿਰਫ 10ਵੀਂ ਮੰਗੀ ਹੈ, ਠੀਕ ਹੈ। ਤਾਂ ਜਿਹੜੇ ਜਿਹੜੇ ਇਸ ਚੀਜ਼ ਦੇ ਵਿੱਚ ਇਸ ਲਾਈਨ 'ਚ ਆ ਜਾਂਦੇ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ, ਉਹਨਾਂ ਦੇ ਕੰਮ ਦੀ ਰਹੂਗੀ। ਕੀ ਕੁਝ ਚਾਹੀਦਾ, ਸਾਰਾ ਕੁਛ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿਵੇਂ ਕਿਵੇਂ ਹੋਊਗਾ, ਠੀਕ ਹੈ। ਹੁਣ ਇਹ ਰੈਲੀ ਹੈ ਜਿਹੜੀ, ਇਹ ਰੈਲੀ ਕੀ ਹੁੰਦੀ ਹੁੰਦੀ ਹੈ ਕਿ ਤੁਸੀਂ ਉਸ ਟਾਈਮ ਪੀਰੀਅਡ ਦੇ ਵਿੱਚ ਉੱਥੇ ਜਾਓਗੇ ਤੇ ਉਸੇ ਟਾਈਮ ਪੀਰੀਅਡ ਤੁਹਾਡਾ ਟੈਸਟ ਵੀ ਹੋ ਜਾਊਗਾ, ਤੁਹਾਡਾ ਟਰਾਇਲ ਵੀ ਹੋ ਜਾਣਗੇ, ਉੱਥੇ ਕਵਰ ਕਰਕੇ ਤੁਹਾਨੂੰ ਨਾਲ ਦੀ ਨਾਲ ਜਿਹੜੀ ਚਿੱਟ ਹੈ ਅਗਲੀ ਉਹ ਦੇਈ ਚੱਲਣਗੇ। ਤਾਂ ਇਦਾਂ ਰੈਲੀਜ਼ ਹੁੰਦੀਆਂ ਹੁੰਦੀਆਂ, ਰੈਜੀਮੈਂਟ ਦੀਆਂ ਰੈਲੀਜ਼ ਹੁੰਦੀਆਂ, ਜਿਵੇਂ ਕਿ ਸਿੱਖ ਰੈਜੀਮੈਂਟ ਹੋ ਗਈ, ਇਸ ਤਰ੍ਹਾਂ ਦੀ। ਤਾਂ ਇਹ ਤੁਹਾਡੀ ਰੈਲੀ ਦੀ ਐਡਵਰਟਾਈਜ਼ਮੈਂਟ ਹੈ ਜਿਹੜੀ ਉਹ ਆਈ ਹੋਈ ਹੈ, ਬੜੇ ਕੰਮ ਦੀ ਰਹਿਣ ਵਾਲੀ ਹੈ ਤੁਹਾਡੀ ਸਾਰਿਆਂ ਦੇ ਲਈ। 18 ਤੋਂ 42 ਸਾਲ ਉਮਰ ਹੈ ਨਾ, ਵੱਡੀ ਉਮਰ ਹੈ, Territorial Army ਦੀ ਇੰਨੀ ਹੁੰਦੀ ਹੈ, ਤਾਂ ਉਹ ਤੁਹਾਡੀ ਕੰਮ ਦੀ ਰਹੂਗੀ। ਜਿਹੜੇ ਇੱਥੇ ਤੱਕ ਆ ਜਾਣਗੇ 42 ਸਾਲ ਤੱਕ, ਜੇ 10ਵੀਂ ਕੀਤੀ ਹੋਈ ਹੈ ਨਾ, ਉਹਨਾਂ ਨੂੰ ਵੀ ਭੇਜ ਦਿਓ, ਕੰਮ ਦੇ ਜੂਗੇ ਉਹਨਾਂ ਨੂੰ, ਠੀਕ ਹੈ। Advertisement for the recruitment in infantry battalion Territorial Army. Territorial Army ਦੇ ਵਿੱਚ ਇਨਫੈਂਟਰੀ ਮਤਲਬ ਕਿ ਪੈਦਲ ਸੈਨਿਕਾਂ ਦੀ ਜੋ ਬਟਾਲੀਅਨ ਹੈ ਉਹ ਭਰਤੀ ਕਰਨੀ ਹੈ, ਉਹਦੇ ਲਈ ਸਾਨੂੰ ਚਾਹੀਦੀ ਹੈ। ਕਹਿੰਦਾ ਭਾਈ ਇਹ ਕੀ ਆਖਦਾ ਹੈ ਕਿ ਇਸ ਦੇ ਵਿੱਚ ਅਸੀਂ 8 ਇਨਫੈਂਟਰੀ ਬਟਾਲੀਅਨਸ ਜਿਹੜੀਆਂ ਨੇ ਉਹਦੇ ਲਈ ਰਿਕਰੂਟਮੈਂਟ ਕਰ ਰਹੇ ਹਾਂ। ਕਿਹੜੀਆਂ ਕਿਹੜੀਆਂ? ਜਿਹੜੀਆਂ ਤੁਹਾਡੀਆਂ ਲਦਾਖ, ਜੰਮੂ ਕਸ਼ਮੀਰ ਦੋਨੋਂ ਯੂਟੀ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਤੇ ਨੈਸ਼ਨਲ ਕੈਪੀਟਲ ਟੈਰੀਟਰੀ ਜਿਹੜੀ ਦਿੱਲੀ, ਉਹਦੇ ਲਈ ਕਵਰ ਕਰਾਂਗੇ। ਹੁਣ ਕੀ ਕੀ ਇੱਥੇ ਤੁਹਾਡੇ ਕੋਲ ਰੈਲੀਜ਼ ਆਈਆਂ ਨੇ, ਇਹ ਆਪਾਂ ਦੇਖ ਲੈਂਦੇ ਹਾਂਗੇ, ਠੀਕ ਹੈ। ਇੱਥੇ ਤੁਹਾਡੇ ਕੋਲ ਨਾ 103 ਇਨਫੈਂਟਰੀ ਬਟਾਲੀਅਨ ਜਿਹੜੀ Territorial Army ਸਿੱਖ ਰੈਜੀਮੈਂਟ ਦੀ, ਇਹਦੇ ਰੈਲੀ ਹੋਊਗੀ ਲੁਧਿਆਣਾ ਵਿਖੇ, ਲੁਧਿਆਣਾ ਪੰਜਾਬ ਦੇ ਵਿੱਚ ਹੋ। ਕਿੰਨੀ ਤਰੀਕ ਨੂੰ ਲੈ ਕੇ? 17 ਨਵੰਬਰ ਤੋਂ ਲੈ ਕੇ 2025 ਤੱਕ ਇਹ 17 ਨਵੰਬਰ 2025 ਤੋਂ ਲੈ ਕੇ 30 ਨਵੰਬਰ 2025 ਤੱਕ ਇਹ ਰੈਲੀ ਹੋਊਗੀ ਲੁਧਿਆਣਾ ਦੇ ਵਿੱਚ, ਇਹ ਬਟਾਲੀਅਨ ਦੇ ਵਿੱਚ, ਠੀਕ ਹੈ। ਕਿੱਥੇ ਕਿੱਥੇ? ਐਸਏਐਸ ਨਗਰ ਤੇ ਪਠਾਨਕੋਟ, ਦੋ ਜ਼ਿਲ੍ਹੇ ਪੰਜਾਬ ਦੇ, ਦੋ ਜ਼ਿਲ੍ਹੇ, ਐਸਏਐਸ ਨਗਰ, ਪਠਾਨਕੋਟ। ਐਸਏਐਸ ਨਗਰ ਚੱਲ ਜੂਗਾ ਜੰਮੂ ਕਸ਼ਮੀਰ ਦੇ ਵਿੱਚ, ਪਠਾਨਕੋਟ ਹੈ ਜਿਹੜਾ ਉਹ ਤੁਹਾਡਾ ਚੱਲ ਜੂਗਾ ਹਿਮਾਚਲ ਦੇ ਵਿੱਚ। ਇਹਨਾਂ ਨੂੰ ਛੱਡ ਕੇ ਬਾਕੀ 21 ਜ਼ਿਲ੍ਹਿਆਂ ਦੀ ਜਿਹੜੀ ਰੈਲੀ ਹੈ ਇੱਥੇ ਹੋਊਗੀ। ਕਿਹੜੀ ਕਿਹੜੀ ਕਿੰਨੀ ਕਿੰਨੀ ਤਰੀਕ ਨੂੰ ਹੋਊ, ਮੈਂ ਦੱਸਦਾ ਤੁਹਾਨੂੰ ਉਹ, ਠੀਕ ਹੈ ਜੀ। 102 ਇਨਫੈਂਟਰੀ ਬਟਾਲੀਅਨ TA Punjab regiment ਦੀ ਕਾਲਕਾ ਵਿਖੇ ਕਹਿੰਦਾ ਇਹ ਰੈਲੀ ਹੈ ਜਿਹੜੀ ਉਹ ਹੋਊਗੀ, ਕਾਲਕਾ ਹਰਿਆਣਾ ਦੇ ਵਿੱਚ ਹੋਊਗੀ। 28 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਇਹ ਰੈਲੀ ਹੋਣੀ ਹੈਗੀ, ਠੀਕ ਹੈ ਜੀ। ਕੀ ਕੀ ਆਜੂ ਇਹ ਚ? ਹਿਮਾਚਲ ਪ੍ਰਦੇਸ਼ ਆਜੂ, ਚੰਡੀਗੜ੍ਹ ਆਜੂਗਾ, ਪੰਚਕੁਲਾ ਹਰਿਆਣੇ ਦਾ ਜ਼ਿਲ੍ਹਾ, ਐਸਏਐਸ ਨਗਰ ਪੰਜਾਬ ਦਾ ਜ਼ਿਲ੍ਹਾ ਜਿਹੜਾ ਉਹ ਇਹਦੇ ਵਿੱਚ ਆਜੂਗਾ। ਕਿੰਨੀ ਤਰੀਕ ਹੋਊਗਾ ਦੱਸੂਗਾ, ਟੈਨਸ਼ਨ ਨਾ ਲਓ। 105 ਇਨਫੈਂਟਰੀ ਬਟਾਲੀਅਨ ਜਿਹੜੀ ਰਾਜਸਥਾਨ ਰਾਈਫਲਸ ਦੀ ਨਿਊ ਦਿੱਲੀ ਵਿਖੇ ਰੈਲੀ ਹੈ ਜਿਹੜੀ ਉਹ ਤੁਹਾਡੀ ਕੀਤੀ ਜਾਊਗੀ, ਠੀਕ ਹੈ। ਕਿੰਨੀ ਤਰੀਕ ਨੂੰ? 28 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਹੋਊਗੀ। ਦਿੱਲੀ ਆਜੂ, ਹਰਿਆਣਾ ਆਜੂ, ਪੰਚਕੁਲਾ ਨੂੰ ਛੱਡ ਕੇ ਬਾਕੀ ਸਾਰਾ ਹਰਿਆਣਾ ਜਿਹੜਾ ਇਹਦੇ ਵਿੱਚ ਉਹ ਆਜੂਗਾ। 126 ਇਨਫੈਂਟਰੀ ਬਟਾਲੀਅਨ J&K rifle, Jammu ਤੇ ਕਸ਼ਮੀਰ ਰਾਈਫਲਸ ਰੈਜੀਮੈਂਟ ਦੇ ਜਿਹੜੀ ਉਹ ਭਰਤੀ ਹੋਊ ਮਾਧੋਪੁਰ ਵਿਖੇ, ਪਠਾਨਕੋਟ ਦੇ ਮਾਧੋਪੁਰ ਵਿਖੇ ਹੈ ਜਿਹੜਾ ਉਹ ਤੁਹਾਡਾ ਹੋਊਗੀ। ਇਹ 30 ਨਵੰਬਰ ਤੋਂ ਲੈ ਕੇ 7 ਦਸੰਬਰ ਤੱਕ ਇਹ ਰੈਲੀ ਚੱਲਣੀ ਹੈ। J&K ਆ ਜਾਊਗਾ, ਲਦਾਖ ਆ ਜਾਊ, ਪਠਾਨਕੋਟ ਪੰਜਾਬ ਦਾ ਜ਼ਿਲ੍ਹਾ ਇਹਦੇ ਵਿੱਚ ਆ ਜਾਊ। ਕਿੰਨੀ ਤਰੀਕ ਹੈ ਪਠਾਨਕੋਟ ਦੀ ਵੀ ਮੈਂ ਦੱਸਦਾ ਤੁਹਾਨੂੰ, ਠੀਕ ਹੈ ਜੀ। ਤਾਂ ਇਹ ਤੁਹਾਡੀ ਰੈਲੀ ਹੈ ਜਿਹੜੀ ਉਹ ਹੋਣੀ ਹੈ। 18 ਤੋਂ 42 ਸਾਲ ਹੈ ਜਿਹੜੀ ਉਹ ਤੁਹਾਡੀ ਉਮਰ ਰਹੂਗੀ, 10ਵੀਂ ਮੰਗੀ ਗਈ ਹੈ। ਜਿੰਨੇ ਵੀ ਇਹਦੇ ਵਿੱਚ ਆਉਂਦੇ ਆ ਉਹਨਾਂ ਨੂੰ ਸ਼ੇਅਰ ਕਰ ਦਿਓ, ਕੰਮ ਦੇ ਜੂ ਉਹਨਾਂ ਨੂੰ, ਠੀਕ ਹੈ। ਮੈਂ ਸ਼ੇਅਰ ਵਾਲੇ ਕਦੇ ਮੈਂ ਮਸਲੇ ਰੱਖਦਾ ਨਹੀਂ ਹੁੰਦਾ ਵੀ ਮੇਰੀ ਵੀਡੀਓ ਸ਼ੇਅਰ ਕਰੋ ਨਾ ਕਰੋ, ਮੈਂ ਪਹਿਲਾਂ ਕਹਿ ਦਿੰਦਾ ਵੀ ਤੁਹਾਡੇ ਕੰਮ ਦੀ ਚੀਜ਼ ਹੈ ਤਾਂ ਤੁਸੀਂ ਦੇਖ ਲਓ, ਨਹੀਂ ਲੱਗਦੀ ਤਾਂ ਛੱਡ ਦਿਓ ਯਾਰ, ਐਵੇਂ ਮੱਥਾ ਨਾ ਮਾਰੋ, ਕੁਝ ਹੋਰ ਚੀਜ਼ ਚੱਜ ਦੀ ਕਰ ਲਓ। ਬਟ ਇਹ ਕੰਮ ਦੀ ਚੀਜ਼ ਹੋ ਸਕਦੀ ਹੈ। ਵੱਡੀ ਏਜ ਗਰੁੱਪ ਹੈ ਤੇ 10ਵੀਂ ਮੰਗੀ ਹੈ ਸਿਰਫ, ਠੀਕ ਹੈ? ਤਾਂ ਕਰਕੇ ਮੈਂ ਤੁਹਾਨੂੰ ਇਹ ਚੀਜ਼ ਜਿਹੜੀ ਬਾਰ-ਬਾਰ ਕਹਿ ਰਿਹਾ ਹਾਂ। ਹੁਣ ਇਹਦੇ ਵਿੱਚ ਕੀ ਕੁਝ ਹੈਗਾ? ਵੈਕੈਂਸੀ ਆਈ ਹੈ ਜਨਰਲ ਡਿਊਟੀ GD ਆਏ ਹੈ। GD ਇਹਨਾਂ ਨੇ ਰੱਖਣੇ ਨੇ 716 ਰੱਖਿਆ, ਕਲਰਕ 2 ਰੱਖਣੇ, ਸ਼ੈਫ 6 ਰੱਖਣੇ ਨੇਗੇ, ER 2 ਨੇ, ਆਰਟੀਸ਼ਨ 1 ਰੱਖਣਾ, ਮੈਸ ਕੀਪਰ 1 ਰੱਖਣਾ, ਟੇਲਰ 2 ਰੱਖਣੇ, ਹਾਊਸ ਕੀਪਰ ਜਿਹੜੇ ਉਹ ਤੁਹਾਡੇ 1 ਰੱਖਣੇ। ਇਹ ਸਾਰੇ ਵਾਲੇ ਜਿਹੜੇ ਆ ਨੀਚੇ ਵਾਲੇ ਤੁਸੀਂ ਦੇਖਦੇ ਹੋ, ਇਹ ਸਾਰੇ ਟ੍ਰੇਡਸਮੈਨ ਦੇ ਵਿੱਚ ਆ ਜਾਣਗੇ। ਟ੍ਰੇਡਸ ਹੁੰਦੇ ਨੇ, ਉਹਦੇ ਵਿੱਚ ਆ ਜਾਣਗੇ। ਕਲਰਕ ਵੀ ਟ੍ਰੇਡਸਮੈਨ ਦੇ ਅੰਦਰ ਹੀ ਰਿਕਰੂਟ ਕਰਨੇ, ਕਿਉਂਕਿ ਕੇਵਲ 2 ਹੀ ਇਹਨਾਂ ਨੇ ਰੱਖਣੇ ਨੇ, ਠੀਕ ਹੈ? ਨੈਕਸਟ ਆਪਾਂ ਦੇਖਦੇ ਹਾਂ। ਆ ਗਿਆ ਦੇਖੋ ਹੁਣ ਲੁਧਿਆਣਾ ਦੇ ਵਿੱਚ ਕਿਹਦੇ ਕਿਹਦੀ ਕਿਹੜੇ ਕਿਹੜੇ ਜ਼ਿਲ੍ਹੇ ਦੀ ਰੈਲੀ ਹੈ ਜਿਹੜੀ ਕਿੱਥੇ ਕਿੱਥੇ ਹੋਊਗੀ। ਮੈਂ ਤੁਹਾਨੂੰ ਨਾ ਥੋੜਾ ਜ਼ੂਮ ਕਰ ਦਿੰਦਾ ਹੋਰ, ਇਹ ਤੁਹਾਨੂੰ ਹੋਰ ਪਤਾ ਲੱਗਦਾ ਰਹੂਗਾ ਲੁਧਿਆਣਾ ਦੇ ਵਿੱਚ ਕਿਹਦੀ ਕਿਹਦੀ ਰੈਲੀ ਹੈ ਜਿਹੜੀ ਉਹ ਹੋਊਗੀ, ਠੀਕ ਹੈ, ਕਿਹੜੇ ਕਿਹੜੇ ਜ਼ਿਲ੍ਹਿਆਂ ਦੀ। ਹੁਣ ਇੱਥੇ ਕਹਿੰਦਾ 17 ਨਵੰਬਰ ਤੇ 18 ਨਵੰਬਰ ਨੂੰ ਰੈਲੀ ਹੈ ਜਿਹੜੀ ਉਹ ਤੁਹਾਡੀ ਟ੍ਰੇਡਸਮੈਨ ਦੀ ਹੈ, ਕਲਰਕ। ਜਿਵੇਂ ਤੁਹਾਡੇ ਟ੍ਰੇਡਸਮੈਨ ਦੱਸਿਆ ਨਾ, ਸ਼ੈਫ, ਆਰਟੀਸ਼ਨ, ਟੇਲਰ, ਮੈਸ ਕੀਪਰ, ਇਹ ਸਾਰੇ ਹੋ ਗਏ ਟ੍ਰੇਡਸਮੈਨ ਹੋ ਗਏ, ਤੇ ਕਲਰਕ ਨੂੰ ਵੀ ਇਨਕਲੂਡ ਕਰਕੇ ਇੱਥੇ ਰੈਲੀ ਹੋਊਗੀ ਤੁਹਾਡੀ 17, 18 ਤੇ 19 ਤਰੀਕ ਨੂੰ। 17 ਤੋਂ 19 ਟ੍ਰੇਡਸਮੈਨ ਦੀ ਰੈਲੀ ਹੈ ਪੰਜਾਬ ਦੀ, ਹਰਿਆਣਾ ਦੀ, ਲੇਹ ਲਦਾਖ ਦੀ, ਇਹ ਸਾਰਿਆਂ ਦੀ, ਹਿਮਾਚਲ ਦੀ ਇੰਨੀ ਤਰੀਕ ਨੂੰ। ਕਿੰਨੀ ਤਰੀਕ ਨੂੰ? 17 ਤੋਂ 19। ਹੁਣ ਇਸ ਤੋਂ ਬਾਅਦ 21 ਤਰੀਕ ਨੂੰ ਜਿਹੜੀ ਤੁਹਾਡੀ ਆਹ ਜਨਰਲ ਡਿਊਟੀ ਦੀ ਇਨਫੈਂਟਰੀ ਦੀ ਆਉਣੀ ਹੈ, 21 ਤਰੀਕ ਨੂੰ ਕਿਹੜੇ ਜ਼ਿਲ੍ਹੇ ਆ ਗਏ? ਅੰਮ੍ਰਿਤਸਰ ਆ ਗਿਆ, ਫਤਿਹਗੜ੍ਹ ਆ ਗਿਆ, ਬਰਨਾਲਾ, ਤਿੰਨ ਜ਼ਿਲ੍ਹੇ ਆ ਜਿਹੜੇ 21 ਤਰੀਕ ਨੂੰ ਆ ਗਏ। 22 ਨਵੰਬਰ ਨੂੰ ਤੁਹਾਡੇ ਕੋਲ ਗੁਰਦਾਸਪੁਰ ਆ ਗਿਆ, ਰੋਪੜ ਆ ਗਿਆ, ਕਪੂਰਥਲਾ, ਇਹ ਤਿੰਨ ਜ਼ਿਲ੍ਹੇ ਆ ਜਿਹੜੇ ਤੁਹਾਡੇ 22 ਨੂੰ ਆ ਗਏ। 23 ਤਰੀਕ ਨੂੰ ਤੁਹਾਡੇ ਕੋਲ ਮਾਨਸਾ, ਫਿਰੋਜ਼ਪੁਰ ਤੇ ਮਲੇਰਕੋਟਲਾ, ਇਹ ਤਿੰਨ ਜ਼ਿਲ੍ਹੇ 23 ਦੇ। 25 ਤਰੀਕ ਨੂੰ ਤੁਹਾਡੀ ਰੈਲੀ ਹੋਊਗੀ ਬਠਿੰਡਾ, ਹੁਸ਼ਿਆਰਪੁਰ ਤੇ ਸ਼ਹੀਦ ਭਗਤ ਸਿੰਘ ਨਗਰ, SBS ਨਗਰ ਜਾਂ ਨਵਾਂ ਸ਼ਹਿਰ ਦੇ। 26 ਨਵੰਬਰ ਨੂੰ ਤੁਹਾਡੀ ਰੈਲੀ ਹੋਊਗੀ ਸੰਗਰੂਰ, ਮੋਗਾ ਤੇ ਫਰੀਦਕੋਟ ਦੀ, ਤੇ 28 ਨਵੰਬਰ ਨੂੰ ਤੁਹਾਡੀ ਰੈਲੀ ਹੋਊਗੀ ਤਰਨਤਾਰਨ, ਪਟਿਆਲਾ ਤੇ ਜਲੰਧਰ ਦੀ। 29 ਨਵੰਬਰ ਨੂੰ ਤੁਹਾਡੀ ਰੈਲੀ ਹੋਊਗੀ ਫਾਜ਼ਿਲਕਾ ਤੇ ਲੁਧਿਆਣਾ ਦੀ, ਤੇ 30 ਨਵੰਬਰ ਨੂੰ ਤੁਹਾਡੀ ਰੈਲੀ ਹੋਊਗੀ ਮੁਕਤਸਰ ਦੀ, ਠੀਕ ਹੈ ਜੀ। ਤਾਂ ਇਹ ਤੁਹਾਡੀਆਂ ਜ਼ਿਲ੍ਹਿਆਂ ਦੀਆਂ ਜਿਹੜੀਆਂ ਡੇਟਸ ਨੇਗੀਆਂ ਉਹ ਰੈਲੀ ਦੀਆਂ ਬਣੀਆਂ ਰਹਿਣਗੀਆਂ, ਜਿਹੜੇ ਜਿਹੜੇ ਤੁਹਾਡੇ ਕਿੱਥੇ ਕਿੱਥੇ ਆਉਣਗੇ। ਹੁਣ ਇਹ ਕਿੱਥੇ ਹੋਊਗੀ? ਲੁਧਿਆਣਾ ਦੇ ਵਿੱਚ ਹੋਊ। 103 ਇਨਫੈਂਟਰੀ ਬਟਾਲੀਅਨ ਹੈ ਜਿਹੜੀ ਸਿੱਖ ਰੈਜੀਮੈਂਟ ਦੀ, ਉੱਥੇ ਤੁਹਾਡੀ ਇਹ ਰੈਲੀ ਹੋਊਗੀ। Candidates to report at recruitment rally site 2 AM to 5 AM. Reporting time ਸਵੇਰ ਦੇ 2 ਤੋਂ ਲੈ ਕੇ 5 ਵਜੇ ਤੱਕ ਹੈ। 5 ਤੋਂ ਬਾਅਦ ਐਂਟਰੀ ਨਹੀਂ ਮਿਲੂਗੀ। ਜਿਵੇਂ ਦੇ ਪਿੱਛੇ ਰੈਲੀਆਂ ਹੋ ਰਹੀਆਂ ਨੇ ਟੈਰੀਟੋਰੀਅਲ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਜਿਵੇਂ ਦੇ ਪਿੱਛੇ ਹੋ ਕੇ ਹਟੀਆਂ ਨੇ ਨਾ, 5 ਤਾਂ ਬਹੁਤ ਦੂਰ ਦੀ ਗੱਲ ਹੈ, 4-4 ਵਜੇ ਤੱਕ ਵੀ ਐਂਟਰੀ ਨਹੀਂ ਮਿਲਦੀ ਸੀ। 2 ਤੋਂ ਪਹਿਲਾਂ ਲਾਈਨਾਂ ਲੱਗੀਆਂ ਪਈਆਂ ਸੀਗੀਆਂ, ਗੇਟ ਖੁੱਲਦੇ ਹੀ ਅੰਦਰ ਵੜਨੇ ਸ਼ੁਰੂ ਹੋ ਗਏ। ਈਵਨ ਕਿ ਇੱਕ ਦੋ ਮੇਰੇ ਸਟੂਡੈਂਟ ਵੀ ਸੀ ਜਿਹੜੇ ਜਾ ਕੇ ਆਏ ਨੇਗੇ, ਮਤਲਬ ਕਿ ਜਿਨ੍ਹਾਂ ਨੇ ਐਂਟਰੀ ਲੈਤੀ ਸੀ, ਤੇ ਕਈ ਇਹ ਵੀ ਦੇਖਣ ਨੂੰ ਮਿਲਿਆ ਕਿ ਉੱਥੇ ਬੱਚਿਆਂ ਦੇ ਸੱਟਾਂ ਵੀ ਬੜੀਆਂ ਮਿਲਦੀਆਂ। ਪਟਿਆਲੇ ਰੈਲੀ ਹੋਈ ਸੀ ਜਿਹੜੀ ਪਿੱਛੇ, ਉੱਥੇ ਕਾਫੀ ਤੁਹਾਡੇ ਜਿਹੜੇ ਨੁਕਸਾਨ ਨੇ ਉਹ ਵੀ ਹੋਏ ਨੇ ਤੇ ਰੈਲੀ ਵੀ ਰੱਦ ਕਰ ਦਿੱਤੀ ਗਈ ਸੀ, ਠੀਕ ਹੈ ਜੀ। ਸੋ ਇਹ ਵਾਲਾ ਜਿਹੜਾ ਤੁਸੀਂ ਧਿਆਨ ਰੱਖਣਾ, 2 ਤੋਂ 5 ਦਾ ਹੀ ਰਿਪੋਰਟਿੰਗ ਟਾਈਮ ਹੈ, ਠੀਕ ਹੈ। ਬਾਕੀ ਦੇ ਜਿਹੜੇ ਜ਼ਿਲ੍ਹੇ ਰਹਿ ਗਏ ਉਹ ਕਿੱਥੇ ਕਿੱਥੇ ਰੈਲੀ ਮਿਲੂ ਤੇ ਕੀ ਕੀ ਚਾਹੀਦਾ, ਕਿਵੇਂ ਕਿਵੇਂ ਹੋਣਾ ਹੋਊਗਾ, ਉਹ ਮੈਂ ਤੁਹਾਨੂੰ ਦੱਸ ਦੇਣਾ। ਆ ਗਿਆ ਕਾਲਕਾ।
ਭਾਈ ਕਰ ਲੈਣ ਦੇ ਕੰਮ। ਕਾਲਕਾ, ਕਾਲਕਾ ਦੇ ਵਿੱਚ ਆਪਾਂ ਆਪਣੀ ਗੱਲ ਕਰ ਲਈਏ, SAS ਨਗਰ ਪੰਜਾਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਪੰਜਾਬ, 28 ਨਵੰਬਰ ਨੂੰ ਤੁਹਾਡੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਾਲਿਆਂ ਦੀ ਜਿਹੜੀ ਰੈਲੀ 28 ਨਵੰਬਰ ਨੂੰ ਹੋਊਗੀ, ਠੀਕ ਹੈ। ਬਾਕੀ ਤੇ ਤੁਸੀਂ ਦੇਖ ਲਓ, ਇੱਥੇ ਨਿਬੜ ਗਿਆ। ਕਿੱਥੇ ਹੋਊਗੀ? 102 Infantry Battalion, Territorial Army Punjab Regiment, ਕਾਲਕਾ ਦੇ ਵਿੱਚ ਇਹ ਤੁਹਾਡੀ ਜਿਹੜੀ ਰੈਲੀ ਹੈ ਉਹ ਕੀਤੀ ਜਾਣੀ, ਠੀਕ ਹੈ ਜੀ। ਹੁਣ ਆਪਾਂ ਗੱਲ ਕਰੀਏ ਆਪਦੇ ਪਠਾਨਕੋਟ ਦੀ, ਠੀਕ ਹੈ। ਆਪਣੇ ਪਠਾਨਕੋਟ ਦੀ ਜਿਹੜੀ ਰੈਲੀ ਹੈ ਉਹ ਮਾਧੋਪੁਰ ਦੇ ਵਿਖੇ ਹੋਊਗੀ। ਮਾਧੋਪੁਰ ਜ਼ਿਲ੍ਹਾ, ਸੌਰੀ, ਮਾਧੋਪੁਰ ਜਗ੍ਹਾ, ਪਠਾਨਕੋਟ ਜ਼ਿਲ੍ਹਾ। ਕਿੰਨੀ ਤਰੀਕ ਨੂੰ? 30 ਨਵੰਬਰ ਨੂੰ ਤੁਹਾਡੀ ਪਠਾਨਕੋਟ ਦੀ ਇੱਥੇ ਹੋਣੀ ਹੈਗੀ। ਬਾਕੀ ਜਿਹੜੇ ਜੰਮੂ ਕਸ਼ਮੀਰ ਵਾਲੇ ਜਾਂ ਦੂਸਰੇ ਆਏ ਨੇ, ਉਹ ਆਪਦੀ ਦੇਖ ਸਕਦੇ ਨੇ ਵੀ ਕਿੱਥੇ ਕਿੱਥੇ ਇਹ ਹੋਊਗੀ। 126 Infantry Battalion, J&K Rifles Regiment, Madhopur ਵਿਖੇ ਤੁਹਾਡੀ ਕੰਡਕਟ ਕੀਤੀ ਜਾਣੀ ਹੈ। 2 ਤੋਂ 5 ਹੈ ਜਿਹੜਾ ਟਾਈਮ, ਉਹ ਸਾਰਿਆਂ ਦੇ ਵਿੱਚ ਹੀ ਰਹਿਣਾ ਹੈਗਾ, ਠੀਕ ਹੈ ਜੀ। ਹੁਣ ਆਪਾਂ ਦੂਸਰੀ ਗੱਲ ਕਰ ਲੈਂਦੇ ਕਿ ਤੁਹਾਨੂੰ ਚਾਹੀਦਾ ਕੀ ਕੁਛ ਹੈ। ਉਹ ਹੋ ਜਾ ਭਾਈ ਜ਼ੂਮ। ਹਾਂ, ਹੁਣ ਤੁਹਾਨੂੰ ਚਾਹੀਦਾ ਕੀ ਕੁਛ ਹੈ? ਇੱਥੇ ਇਹ ਆਖਦੇ, ਕਹਿੰਦੇ ਸਾਨੂੰ ਜੋ ਏਜ ਚਾਹੀਦੀ ਹੈ ਉਹ ਬੰਦੇ ਦੀ 18 ਤੋਂ 42 ਸਾਲ ਹੋਣੀ ਚਾਹੀਦੀ ਹੈ। 18 ਤੋਂ 42 ਸਾਲ ਦੀ ਉਮਰ ਡਿਮਾਂਡ ਕੀਤੀ ਹੋਈ ਹੈ ਇਹਨਾਂ ਨੇ, ਠੀਕ ਹੈ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ, ਜਨਰਲ ਡਿਊਟੀ, ਜਿਹੜੀਆਂ 716 ਪੋਸਟਾਂ ਆਈਆਂ ਨੇ, ਜਨਰਲ ਡਿਊਟੀ ਸੋਲਜਰ 10ਵੀਂ ਦੀ ਡਿਮਾਂਡ ਕੀਤੀ ਹੈ, ਮੈਟ੍ਰਿਕ ਪਾਸ ਹੋਣੀ ਚਾਹੀਦੀ ਹੈ। 45% ਹੈ ਜਿਹੜੇ ਤੁਹਾਡੇ ਉਹ ਕੰਬਾਈਨ ਦੇ ਵਿੱਚ ਨੰਬਰ ਬਣਨੇ ਚਾਹੀਦੇ ਨੇ। 33% ਹਰੇਕ ਸਬਜੈਕਟ ਦੇ ਵਿੱਚ ਹੋਣੇ ਚਾਹੀਦੇ, ਮਤਲਬ ਕਿ 10ਵੀਂ ਚ ਫੇਲ ਨਹੀਂ ਹੋਣੇ ਚਾਹੀਦੇ ਕਿਸੇ ਪੇਪਰ ਚੋਂ। Board following grading system, D grade ਹੈ ਜਿਹੜੀ ਤੁਹਾਡੀ ਉਹ ਇੰਡੀਵਿਜੂਅਲ ਸਬਜੈਕਟ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਓਵਰਆਲ ਗ੍ਰੇਡ ਹੈ ਜਿਹੜੀ ਤੁਹਾਡੀ C2 ਹੋਣੀ ਚਾਹੀਦੀ ਹੈ ਅਗਰ ਤੁਸੀਂ ਗ੍ਰੇਡਿੰਗ ਦੇ ਵਿੱਚ ਆ ਜਾਂਦੇ ਹੋਗੇ, ਠੀਕ ਹੈ। ਤਾਂ ਇਹ ਗ੍ਰੇਡਿੰਗ ਸਿਸਟਮ ਦਾ ਵੀ ਇਹਨਾਂ ਨੇ ਕਲੀਅਰ ਕੀਤਾ ਹੈਗਾ। ਨੈਕਸਟ, ਸੋਲਜਰ ਜਿਹੜੇ ਤੁਹਾਡੇ ਕਲਰਕ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਿੱਚ ਕੀ ਆਊਗਾ? 10ਵੀਂ ਦੇ ਨਾਲ ਇਹਨਾਂ ਨੇ ਪਲੱਸ 2 ਦੀ ਡਿਮਾਂਡ ਕੀਤੀ ਹੈ। ਪਲੱਸ 2 ਤੁਸੀਂ ਪਾਸ ਕੀਤੀ ਹੋਣੀ ਚਾਹੀਦੀ ਹੈ, ਜਿਹੜੀ ਮਰਜ਼ੀ ਸਟਰੀਮ ਹੋ ਜੇ। 60% ਤੁਹਾਡੇ ਮਾਰਕਸ ਹੈ ਜਿਹੜੇ ਇਸ ਤੋਂ ਉੱਪਰ ਆਏ ਹੋਣੇ ਚਾਹੀਦੇ ਆ। ਮਿਨੀਮਮ 50% ਤੋਂ ਉੱਤੇ ਤੁਹਾਡੇ ਕੋਲ ਮਾਰਕਸ ਨੇ ਜਿਹੜੇ ਉਹ ਹੋਣੇ ਚਾਹੀਦੇ ਨੇਗੇ ਤੇ securing 50% in English and maths, accounts, book keeping, class plus 2 is mandatory. 12ਵੀਂ ਦੇ ਵਿੱਚ ਤੁਹਾਡੇ ਕੋਲ ਮੈਥਸ ਹੋਣਾ ਚਾਹੀਦਾ, ਅਕਾਊਂਟਸ ਹੋਣਾ ਚਾਹੀਦਾ ਜਾਂ ਬੁੱਕ ਕੀਪਿੰਗ, ਇਹਨਾਂ ਦੇ ਵਿੱਚੋਂ ਇੱਕ ਚੀਜ਼ ਹੈ ਜਿਹੜੀ ਹੋਣੀ ਚਾਹੀਦੀ ਅਗਰ ਕਲਰਕ ਦੇ ਲਈ ਅਪਲਾਈ ਕਰ ਰਹੇ ਹੋ। ਹੁਣ ਸੋਲਜਰ ਟ੍ਰੇਡਸਮੈਨ ਆ ਗਏ, ਜਿਹੜੇ ਆਪਾਂ ਸ਼ੈਫ ਵਗੈਰਾ ਦੇਖੇ, ਮੈਸ ਕੀਪਰ ਵਗੈਰਾ ਹੋ ਗਏ, ਟੇਲਰ ਵਗੈਰਾ ਹੋ ਗਏ, ਉਹ ਸਾਰੀਆਂ ਚੀਜ਼ਾਂ ਦੇਖੀਆਂ ਨੇ। ਉਹਦੇ ਵਿੱਚ ਕਿਸ ਚੀਜ਼ ਦੀ ਡਿਮਾਂਡ ਕੀਤੀ ਹੈ? ਉੱਥੇ ਕਹਿੰਦਾ ਕਲਾਸ 10th ਪਾਸ ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਕੋਈ ਵੀ ਪਰਸੈਂਟੇਜ ਹੈ ਜਿਹੜੀ ਉਹ ਤੁਹਾਡੀ ਰਿਕੁਆਇਰ ਨਹੀਂ ਹੈਗੀ, ਬਟ 33% ਹੈ ਜਿਹੜੇ ਤੁਹਾਡੇ ਉਹ ਨੰਬਰ ਆਉਣੇ ਚਾਹੀਦੇ ਆ। ਤੇ ਦੂਸਰਾ ਆਬਵੀਅਸਲੀ ਤੁਹਾਨੂੰ ਆਪਦੀ ਟ੍ਰੇਡ ਦਾ ਕੰਮ ਆਉਣਾ ਚਾਹੀਦਾ ਵੀ ਜਿਹੜਾ ਟੇਲਰ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਰਨਾ ਕੀ ਹੈਗਾ। ਸੋਲਜਰ ਟ੍ਰੇਡਸਮੈਨ ਹਾਊਸ ਕੀਪਰ ਆ ਗਏ, ਮੈਸ ਕੀਪਰ ਹੋ ਗਏ, ਇਹਦੇ ਵਿੱਚ ਤੁਹਾਡੇ ਕੋਲ 8ਵੀਂ ਪਾਸ ਚਾਹੀਦੀ ਹੈਗੀ। 8ਵੀਂ ਪਾਸ ਤੋਂ ਇਲਾਵਾ ਕੋਈ ਵੀ ਤੁਹਾਡਾ ਇਕੱਠੇ ਮਾਰਕਸ ਨਹੀਂ ਚਾਹੀਦੇ, 33% ਤੋਂ ਉੱਤੇ ਹੋਣੇ ਚਾਹੀਦੇ ਤੇ ਟ੍ਰੇਡ ਦਾ ਪਤਾ ਹੋਣਾ ਚਾਹੀਦਾ ਤੁਹਾਨੂੰ, ਠੀਕ ਹੈ ਜੀ। ਇਹ ਚੀਜ਼ ਹੈ ਜਿਹੜੀ ਤੁਹਾਡੀ ਭਾਈ ਇਹਨਾਂ ਨੇ ਮੰਗੀ ਹੈਗੀ। ਹੋਰ ਐਲੀਜੀਬਿਲਿਟੀ ਕ੍ਰਾਈਟੇਰੀਆ ਨੇ ਜਿਹੜੇ ਤੁਹਾਡੇ ਉਹ ਪੇਪਰ ਦੇ ਰਿਗਾਰਡਿੰਗ ਨੇਗੇ, ਕਿਵੇਂ ਕਿਵੇਂ ਹੋਣਗੇ। ਹੁਣ ਇਸ ਤੋਂ ਬਾਅਦ ਫਿਜ਼ੀਕਲ ਸਟੈਂਡਰਡਸ ਦੀ ਗੱਲ ਕਰ ਲਈਏ।
ਹਾਈਟ 160 ਸੈਂਟੀਮੀਟਰ ਮਿਨੀਮਮ ਹਾਈਟ ਹੋਣੀ ਚਾਹੀਦੀ ਹੈ। ਜਿਹੜੇ ਖੇਤਰ ਤੁਹਾਡੇ ਆ ਗਏ, ਮਤਲਬ ਕਿ ਪਹਾੜਾਂ ਵਾਲੇ ਜਾਂ ਤੁਹਾਡੇ ਵੈਸਟਰਨ ਈਸਟਰਨ ਇੰਡੀਆ ਵਾਲੇ, ਠੀਕ ਹੈ, ਉਹਦੇ ਵਿੱਚ ਇਹਨਾਂ ਨੇ ਇਹ ਦੱਸਿਆ। ਆਪਾਂ ਪੰਜਾਬ ਦੀ ਗੱਲ ਕਰੀਏ ਤਾਂ 160 ਸੈਂਟੀਮੀਟਰ ਤੁਹਾਡੀ ਹਾਈਟ ਹੋਣੀ ਚਾਹੀਦੀ ਹੈ। ਚੈਸਟ ਤੁਹਾਡੇ ਕੋਲ 82 ਸੈਂਟੀਮੀਟਰ ਹੈ ਜਿਹੜੀ ਉਹ ਤੁਹਾਡੀ ਚੈਸਟ ਚੌੜੀ ਹੋਣੀ ਚਾਹੀਦੀ ਹੈਗੀ ਜੀ। Weight ਹੈ ਜਿਹੜਾ ਤੁਹਾਡਾ ਉਹ ਪ੍ਰੋਪੋਰਸ਼ਨੇਟ ਹੋਣਾ ਚਾਹੀਦਾ ਹੈ ਮੈਡੀਕਲ ਸਟੈਂਡਰਡਸ ਦੇ, ਮਤਲਬ ਕਿ ਹਾਈਟ ਦੇ ਅਕੋਰਡਿੰਗ weight ਹੈ ਜਿਹੜਾ ਉਹ ਹੋਣਾ ਚਾਹੀਦਾ ਤੁਹਾਡਾ, ਠੀਕ ਹੈ। ਨੈਕਸਟ, ਫਿਜ਼ੀਕਲ ਸਟੈਂਡਰਡ ਦੇ ਵਿੱਚ ਰਿਲੈਕਸੇਸ਼ਨ ਕਿੰਨਾ ਕਿੰਨਾ ਨੂੰ ਮਿਲੂਗੀ, ਉਹ ਦਿੱਤਾ ਹੋਇਆ ਹੈ। ਟ੍ਰੇਡ ਟੈਸਟ ਹੋਏਗਾ, ਜਿਵੇਂ ਸੋਲਜਰ ਕਲਰਕ ਹੋ ਗਏ, ਉਹਦਾ ਟ੍ਰੇਡ ਟੈਸਟ ਕੀ ਹੈ ਕਿ ਉਹਨੂੰ ਕੰਪਿਊਟਰ ਦਾ ਪਤਾ ਹੋਣਾ ਚਾਹੀਦਾ। ਬਾਕੀ ਟ੍ਰੇਡਸਮੈਨ ਨੂੰ ਆਪੋ ਆਪਣੀ ਟ੍ਰੇਡਸ ਦਾ ਪਤਾ ਹੋਣਾ ਚਾਹੀਦਾ। ਜਿਵੇਂ ਕਿ ਤੁਹਾਡੇ ਕੋਲ ਮੈਸ ਕੀਪਰ ਹੋ ਗਏ, ਉਹਨਾਂ ਨੂੰ ਮੈਸ ਸਾਂਭਣ ਦਾ ਪਤਾ ਹੋਣਾ ਚਾਹੀਦਾ, ਉਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਤੁਹਾਨੂੰ ਆਪੋ ਆਪਣਾ, ਠੀਕ ਹੈ ਜੀ। ਨੈਕਸਟ, ਇਸ ਤੋਂ ਬਾਅਦ ਤੁਹਾਡੇ ਕੋਲ ਆ ਗਿਆ ਟੈਟੂਜ਼। ਹੁਣ ਇਹ ਕੁਐਸਚਨ ਮੈਨੂੰ ਬੜਾ ਮਿਲਦਾ ਹੁੰਦਾ ਹੈਗਾ ਕਿ ਸਰ ਟੈਟੂ ਬਣਿਆ ਹੋਇਆ ਚੱਲ ਜੂਗਾ, ਇਹ ਹੋ ਜੂਗਾ, ਉਹ ਹੋ ਜੂਗਾ। ਇੱਥੇ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਟੈਟੂਜ਼ ਜਿਹੜੇ ਪਰਮਿਟਡ ਨੇ ਉਹ ਸਿਰਫ ਉਹਨਾਂ ਦੇ ਲਈ ਪਰਮਿਟਡ ਨੇ ਜਿਹੜੇ ਟ੍ਰਾਈਬਲ ਏਰੀਆਜ਼ ਦੇ ਵਿੱਚੋਂ ਆ ਜਾਂਦੇ ਨੇ, ਜਿਨ੍ਹਾਂ ਦੇ ਨਾਲ ਟੈਟੂ ਹੈ ਜਿਹੜਾ ਉਹਨਾਂ ਦਾ ਕੋਈ ਨਾ ਕੋਈ ਕਸਟਮਸ ਦਾ ਜਾਂ ਟ੍ਰੈਡੀਸ਼ਨਸ ਦਾ ਜਾਂ ਰਿਲੀਜਨ ਦਾ ਮਸਲਾ ਬਣਦਾ, ਉਹਨਾਂ ਲਈ ਪਰਮਿਟਡ ਹੈ, ਵੈਸੇ ਕੋਈ ਪਰਮਿਟਡ ਨਹੀਂ ਹੈਗੇ, ਠੀਕ ਹੈ ਜੀ। ਇਹ ਚੀਜ਼ ਹੈ ਜਿਹੜੀ ਇਹਨਾਂ ਨੇ ਕਲੀਅਰ ਕੀਤੀ ਹੋਈ ਹੈ। ਤੇ ਜਿਹੜੇ ਤੁਹਾਡੇ ਟੈਟੂ ਹੋਣਗੇ ਵੀ ਨਾ, ਉਹਨਾਂ ਨੂੰ ਵੀ ਡੀਸੀ, ਡੀਐਮ, ਐਸਡੀਐਮ ਤੋਂ ਪਾਸ ਕਰਵਾ ਕੇ ਜਿਹੜਾ ਉਹ ਲੈ ਆਉਣਾ ਪਊਗਾ ਵੀ ਹਾਂ ਭਾਈ ਇਹਨਾਂ ਦਾ ਟ੍ਰਾਈਬਲ ਹੈਗਾ ਜਾਂ ਇਹਨਾਂ ਦੀ ਟ੍ਰਾਈਬ ਹੈ, ਇਹਨਾਂ ਦਾ ਆਪਸੀ ਜਿਹੜਾ ਮੁੱਦਾ ਹੈਗਾ ਉਹ ਕਬੀਲਾ ਹੀ ਬਣਿਆ ਹੋਇਆ ਜਾਂ ਇਹਨਾਂ ਦਾ ਜਾਤ ਵਾਲਾ ਮੁੱਦਾ, ਤਾਂ ਉਹ ਟੈਟੂਜ਼ ਬਣਾਉਂਦੇ ਨੇ, ਉਹ ਪਾਸ ਹੋ ਕੇ ਜਾਊਗਾ, ਠੀਕ ਹੈ, ਹੋਰ ਕੋਈ ਨਹੀਂ ਪਾਸ ਹੋਣ ਲੱਗਿਆ ਇੱਥੇ। ਨੈਕਸਟ, ਹੁਣ ਇਸ ਤੋਂ ਬਾਅਦ ਹੋਊਗਾ ਕੀ, ਤੁਹਾਡੇ ਕੋਲ 1 ਮਾਈਲ ਦੀ ਰਨ ਹੈ ਜਿਹੜੀ ਉਹ ਹੋਊਗੀ, ਮਤਲਬ ਕਿ ਕਿੰਨੇ ਮੀਟਰ, 1600 ਮੀਟਰ ਜਿਹੜੀ ਦੌੜ ਹੋਊਗੀ। 18 ਤੋਂ 30 ਸਾਲ ਦਿਆਂ ਨੇ, ਅਗਰ ਉਹ 5.5 ਸੈਕਿੰਡ ਦੇ ਵਿੱਚ ਪੂਰਾ ਕਰਦੇ ਆ ਤਾਂ 60 ਨੰਬਰ ਲੱਗਣਗੇ। ਅੱਜ 5:31 ਤੋਂ ਲੈ ਕੇ 5:45 ਚ ਪੂਰਾ ਕਰਦੇ ਆ ਤਾਂ ਉਹ 45 ਲੱਗਣਗੇ। 5:45 ਤੋਂ ਲੇਟ ਹੁੰਦੇ ਆ ਤਾਂ ਉਹ ਬੰਦੇ ਫੇਲ ਹੋ ਜਾਣਗੇ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ 31 ਤੋਂ 42 ਸਾਲ ਦੀ ਉਮਰ ਦੇ ਲਈ 6.25 ਸੈਕਿੰਡ ਦੇ ਵਿੱਚ ਅਗਰ ਉਹ ਕਰਦੇ ਨੇ ਤਾਂ 60 ਨੰਬਰ ਨੇ। ਅਗਰ ਉਹ 6.25 ਤੋਂ 6.5 ਦਾ ਟਾਈਮ ਲੈਂਦੇ ਆ ਤਾਂ 40 ਨੇ। ਜੇ 6.5 ਤੋਂ ਲੇਟ ਹੋ ਗਏ ਤਾਂ ਭਾਈ ਉਹ ਫੇਲ ਮੰਨੇ ਜਾਣਗੇ, ਠੀਕ ਹੈ। ਹੁਣ ਇਹ ਜਿਹੜੀ ਰਨ ਏਜ ਹੈਗੀ ਤੁਹਾਡੀ ਦੋ ਕੈਟਾਗਰੀ ਦੀ, 18 ਤੋਂ 30 ਤੇ 31 ਤੋਂ 42। 18 ਤੋਂ 30 ਲਾਸਟ ਟਾਈਮ 5:45 ਹੈ, 31 ਤੋਂ 42 ਵਾਲੇ ਦੀ 6 ਮਿੰਟ 30 ਸੈਕਿੰਡ ਹੈਗਾ, ਠੀਕ ਹੈ ਜੀ। ਪੁਲ-ਅਪਸ, ਇਸ ਤੋਂ ਬਾਅਦ ਤੁਸੀਂ ਕੀ ਕਰੋਗੇ, ਉਹ ਪੁਲ-ਅਪਸ ਐ ਖਿੱਚਣ ਵਾਲੇ ਆ ਜਿਹੜੇ ਉਹ ਲਗਾਓਗੇ ਤੁਸੀਂ। 18 ਤੋਂ 30 ਵਾਲੇ 10 ਤੋਂ ਉੱਪਰ ਦੇ ਲਗਾਉਂਦੇ ਨੇ, 10 ਜਾਂ ਇਸ ਤੋਂ ਉੱਤੇ ਦੇ ਲਗਾਉਂਦੇ ਨੇ, 40 ਨੰਬਰ ਨੇ। 31 ਤੋਂ 42 ਵਾਲੇ 9 ਤੋਂ ਉੱਪਰ ਦੇ ਲਗਾਉਂਦੇ ਨੇ, 40 ਨੰਬਰ ਨੇ। 9 ਲਗਾਤੇ, 8 ਲਗਾਤੇ 33 ਨੰਬਰ, 8 ਲਗਾਤੇ, 7 ਲਗਾਤੇ 27 ਨੰਬਰ, 7 ਲਗਾਤੇ, 6 ਲਗਾਤੇ 21 ਨੰਬਰ, 6 5 ਲਗਾਤੇ 16 ਨੰਬਰ। ਜੇ ਇਸ ਤੋਂ ਘੱਟ ਲੱਗੇ ਨੇ ਤਾਂ 4 ਜਾਂ 5 ਤੋਂ ਘੱਟ, 4 ਵਾਲੇ ਜਿਹੜੇ 31 42 ਵਾਲੇ ਆ ਗਏ, 18 30 ਵਾਲੇ ਜੇ 5 ਤੋਂ ਘੱਟ ਲੱਗਿਆ ਤਾਂ ਤੁਸੀਂ ਫੇਲ ਕੰਸੀਡਰ ਕੀਤੇ ਜਾਓਗੇ ਇਹਦੇ ਵਿੱਚ, ਠੀਕ ਹੈ ਜੀ। ਇਸ ਚੀਜ਼ ਦਾ ਭਾਈ ਧਿਆਨ ਰੱਖੋ, ਤਿਆਰੀ ਤੁਰੀ ਖਿੱਚ ਲਓ, ਟਾਈਮ ਪਿਆ ਯਾਰ, ਬਾਅਦ ਚ ਰੌਲਾ ਪਾਉਣ ਦੇ ਨਾਲ ਨਾ ਵੀ ਹੋਇਆ ਨਹੀਂ, ਆ ਨਹੀਂ ਹੋਇਆ, ਟਾਈਮ ਪਿਆ ਹਜੇ। ਨਵੰਬਰ ਦੇਖੋ ਹਜੇ ਆਊਗਾ ਨਾ, ਤੁਹਾਡੇ ਕੋਲ ਹਜੇ ਆਲਮੋਸਟ ਮਹੀਨਾ ਪਿਆ ਨਾ, ਮਹੀਨੇ ਦੇ ਵਿੱਚ ਤੁਸੀਂ ਕਰ ਸਕਦੇ ਹੋ, ਇਹ ਫਿਜ਼ੀਕਲ ਵੀ ਕਰ ਸਕਦੇ ਹੋ, ਪੇਪਰ ਵੀ ਹੋ ਸਕਦਾ, ਇਹਦੇ ਵਿੱਚ ਕਿੱਡੀ ਗੱਲ ਹੈਗੀ। ਨੈਕਸਟ, ਇਸ ਤੋਂ ਬਾਅਦ ਫਿਜ਼ੀਕਲ ਸਟੈਂਡਰਡ ਹੈ ਜਿਹੜਾ, ਬੈਲੈਂਸ ਐਂਡ 9 ਫਿਟ ਡਿਚ ਹੈ ਜਿਹੜੀ, ਉਹ ਤੁਹਾਡੀ ਹੋਏਗੀ। ਇਹ ਤੁਸੀਂ ਕਰਨਾ ਹੋਏਗਾ, ਮਤਲਬ ਕਿ ਤੁਹਾਨੂੰ ਕੋਈ ਪਿੱਠੂ ਵਗੈਰਾ ਚੁਕਾਉਣਗੇ ਤੇ 9 ਫੁੱਟ ਦਾ ਜਿਹੜਾ ਗੱਡਾ ਉਹਦੇ ਵਿੱਚੋਂ ਮੈਨੂੰ ਲੱਗਦਾ ਜੰਪ ਕਰਨਾ ਹੋਊਗਾ। ਬਾਕੀ ਮੈਨੂੰ ਫਿਜ਼ੀਕਲ ਦਾ ਇੰਨਾ ਜ਼ਿਆਦਾ ਪਤਾ ਨਹੀਂ ਹੈ, ਮੇਬੀ ਉਹ ਚੀਜ਼ ਹੈ, ਜ਼ਿਆਦਾ ਤੁਹਾਨੂੰ ਪਤਾ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਵੀ ਕੀ ਚੀਜ਼ ਹੁੰਦੀ ਹੈ, ਠੀਕ ਹੈ। ਇਹ ਹੋਊਗਾ। Soldier clerk category 1 mile run, pull ups will be qualifying test, no marks। ਜਿਹੜੇ ਤੁਹਾਡੇ ਕਲਰਕ ਵਾਲੇ ਆ ਗਏ, ਉਹਨਾਂ ਦੇ ਲਈ ਕੁਆਲੀਫਾਈਂਗ ਹੈ, ਕੋਈ ਮਾਰਕਸ ਨਹੀਂ ਦਿੱਤੇ ਜਾਣਗੇ। ਹੁਣ ਇਸ ਤੋਂ ਬਾਅਦ ਰਿਟਨ ਐਗਜ਼ਾਮੀਨੇਸ਼ਨ ਹੈ ਜਿਹੜਾ ਉਹ ਹੋਊਗਾ। ਇਹਨਾਂ ਚੀਜ਼ਾਂ ਤੋਂ ਬਾਅਦ ਤੁਹਾਡਾ ਰਿਟਨ ਦੇ ਵਿੱਚ ਟੈਸਟ ਹੈ ਜਿਹੜਾ ਉਹ ਲੈਤਾ ਜਾਊਗਾ। ਜਿਵੇਂ ਅਸੀਂ ਪ੍ਰੀਵੀਅਸ ਦੇਖਿਆ ਹੈਗਾ ਤਾਂ ਉਹਦੇ ਵਿੱਚ ਕੀ ਹੋਇਆ ਸੀਗਾ ਕਿ ਰੈਲੀ ਤੋਂ ਬਾਅਦ ਹੀ ਨਾਲ ਦੀ ਨਾਲ ਹੀ ਉਹਨਾਂ ਦਾ ਰਿਟਨ ਐਗਜ਼ਾਮ ਹੈ ਜਿਹੜਾ ਉੱਥੇ ਬਿਠਾ ਕੇ ਲੈ ਲਿਆ ਸੀ, ਤਾਂ ਉਸੇ ਤਰੀਕ ਨੂੰ ਹੀ ਹੋ ਸਕਦਾ ਹੈ ਇਹਦੇ ਵਿੱਚ ਵੀ, ਠੀਕ ਹੈ। ਤਾਂ ਜਿਹੜੇ ਸੋਲਜਰ ਆ ਗਏ, ਜਨਰਲ ਡਿਊਟੀ ਤੇ ਟ੍ਰੇਡਸਮੈਨ ਆ ਗਏ, ਉਹਨਾਂ ਨੂੰ ਕੀ ਕੁਛ ਆਊਗਾ? ਜਨਰਲ ਨੌਲੇਜ ਜੀਕੇ ਦੇ 20 ਕੁਐਸਚਨ ਆਉਣਗੇ, ਜਿਹਦਾ ਹਰੇਕ ਨੰਬਰ 2 ਮਿਲਣਗੇ, ਮਤਲਬ ਕਿ 40 ਨੰਬਰ ਦਾ, ਠੀਕ ਹੈ ਜੀ। 15 ਜਨਰਲ ਸਾਇੰਸ ਦੇ 15 ਕੁਐਸਚਨ ਆਉਣਗੇ, 2 ਨੰਬਰ, 30 ਨੰਬਰ ਦਾ, ਠੀਕ ਹੈ ਜੀ। ਤਾਂ ਐਲੀਮੈਂਟਰੀ ਮੈਥ ਹੈ ਜਿਹੜਾ ਤੁਹਾਡਾ 8ਵੀਂ ਤੱਕ ਦਾ ਮੈਥ ਹੈ ਜਿਹੜਾ, ਉਹਦੇ 15 ਕੁਐਸਚਨ ਆਉਣਗੇ, 2 ਨੰਬਰ, 30 ਨੰਬਰ ਦਾ। ਟੋਟਲ ਤੁਹਾਡੇ ਕੋਲ 100 ਨੰਬਰ ਦਾ ਜਿਹੜਾ ਪੇਪਰ ਹੈਗਾ ਉਹ ਲੈਤਾ ਜਾਊ ਜੀਕੇ, ਸਾਇੰਸ ਤੇ ਐਲੀਮੈਂਟਰੀ ਦੇ ਵਿੱਚੋਂ, ਠੀਕ ਹੈ। ਕਲਰਕ ਦੇ ਲਈ ਜਨਰਲ ਨੌਲੇਜ ਤੇ ਜਨਰਲ ਸਾਇੰਸ, ਇਹਦੇ 10 ਕੁਐਸਚਨ ਆਉਣਗੇ, 2-2 ਨੰਬਰ ਦੇ, ਮਤਲਬ ਕਿ 20 ਨੰਬਰ ਹੋ ਗਏ। ਐਲੀਮੈਂਟਰੀ ਮੈਥ, ਕੰਪਿਊਟਰ ਸਾਇੰਸ, ਇਹਨਾਂ ਦੇ 15 ਕੁਐਸਚਨ ਆਉਣਗੇ, 2-2 ਨੰਬਰ ਦੇ, ਮਤਲਬ ਕਿ 30 ਨੰਬਰ ਹੋ ਗਏ। ਇਸ ਤੋਂ ਇਲਾਵਾ ਤੁਹਾਡੇ ਕੋਲ ਜਨਰਲ ਇੰਗਲਿਸ਼ ਹੈ ਜਿਹੜੀ ਉਹ ਪੁੱਛੀ ਜਾਊ, 25 ਕੁਐਸਚਨ ਹੋਣਗੇ, 2 ਨੰਬਰ ਦੇ, ਮਤਲਬ ਕਿ ਤੁਹਾਡੇ ਕੋਲ 50 ਨੰਬਰ ਹੋ ਗਏ। ਤਾਂ ਟੋਟਲ ਇਹ ਵੀ 100 ਦਾ ਹੋ ਗਿਆ। ਚੇਂਜਸ ਕੀ ਆ ਗਏ ਕਿ ਇੱਥੇ ਜਨਰਲ ਨੌਲੇਜ ਤੇ ਜਨਰਲ ਸਾਇੰਸ ਮੈਚ ਕਰਤੀ, ਐਲੀਮੈਂਟਰੀ ਤੇ ਕੰਪਿਊਟਰ ਨਵਾਂ ਐਡ ਕਰਤਾ ਤੇ ਇੱਥੇ ਇੰਗਲਿਸ਼ ਨਵੀਂ ਐਡ ਕਰਤੀ, ਜਿਹਦੇ 25 ਕੁਐਸਚਨ ਪੁੱਛੇ ਜਾਣੇ ਨੇ, ਠੀਕ ਹੈ ਜੀ। ਤਾਂ ਇਹ ਤੁਹਾਨੂੰ ਭਾਈ ਪੁੱਛਿਆ ਜਾਊ। ਬਾਕੀ ਵੱਡਾ ਲੈਵਲ ਨਹੀਂ ਹੈ, ਤਿਆਰੀ ਕਰਨ ਨੂੰ ਵੀ ਤੁਸੀਂ ਜਾਓ ਨਾ, ਤੁਹਾਨੂੰ ਐਵੇਂ ਕੋਈ ਡਰਾਈ ਚੱਲੇ ਵੀ ਕੋਈ ਆਹ ਹੋ ਜੂ, ਆਹ ਹੋ ਜੂ, ਇੰਨੀ ਫੀਸ ਹੋ, ਇੰਨਾ ਹੋਊਗਾ, ਐਡਾ ਵੱਡਾ ਲੈਵਲ ਨਹੀਂ ਹੈ, ਮੱਧਮ ਲੈਵਲ ਦੇ ਆਊਗੀ। ਅਗਨੀਵੀਰ ਤੋਂ ਵੀ ਠੀਕ ਲੈਵਲ ਦਾ ਇਹ ਪੇਪਰ ਆਊਗਾ ਹੀ ਆਊਗਾ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਣਾ ਤੇ ਸੌਖਾ ਵੀ ਨਹੀਂ ਆਉਣ ਲੱਗਿਆ, ਇਹ ਵੀ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਸਮਝੋ ਵੀ ਐਂ ਹੀ ਹੋ ਜਾਊਗਾ, ਕੁਛ ਨਾ ਕੁਛ ਤਾਂ ਫਿਰ ਵੀ ਤੁਹਾਨੂੰ ਪੜ੍ਹਨਾ ਪਊਗਾ। ਕਈ ਹੋਣਗੇ ਵੀ ਉੱਠ ਕੇ ਆਪਾਂ ਪੇਪਰ ਹੀ ਦੇ ਆਈਏ, ਠੀਕ ਹੈ। ਤਾਂ ਆਹ ਦੇਖੋ, ਆਹ ਸਾਰਾ ਚੀਜ਼ ਹੈ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ ਵੀ ਇਹਦੇ ਵਿੱਚ ਐਵੇਂ ਐਵੇਂ ਆਊਗਾ, ਆਹ ਸਿਲੇਬਸ ਹੈ ਜਿਹੜਾ ਉਹ ਤੁਹਾਡਾ ਹੋਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਡਾਕੂਮੈਂਟਸ ਕਿਹੜੇ ਕਿਹੜੇ ਚਾਹੀਦੇ? ਬਰਥ ਸਰਟੀਫਿਕੇਟ ਚਾਹੀਦਾ, ਜਨਮ ਦਾ ਸਰਟੀਫਿਕੇਟ ਚਾਹੀਦਾ, ਐਜੂਕੇਸ਼ਨ ਸਰਟੀਫਿਕੇਟ ਚਾਹੀਦਾ ਤੁਹਾਡਾ, ਜਿਹੜਾ ਵੀ ਤੁਸੀਂ ਪਾਸ ਕੀਤਾ ਹੋਇਆ ਉਹ ਐਜੂਕੇਸ਼ਨ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈਗਾ ਜੀ, ਠੀਕ ਹੈ। 8ਵੀਂ ਕਲਾਸ ਵਾਲਿਆਂ ਦੇ ਲਈ ਤੁਹਾਡੀ ਮਾਰਕ ਸ਼ੀਟ ਹੈ ਜਿਹੜਾ ਜਾਂ ਤੁਹਾਡਾ ਸਰਟੀਫਿਕੇਟ ਹੈ ਜਿਹੜਾ ਉਹ ਹੋਣਾ ਚਾਹੀਦਾ। ਓਏ ਭਾਈ ਭੱਜਾ। ਡੋਮਿਸਾਈਲ ਸਰਟੀਫਿਕੇਟ, ਕਿੱਥੋਂ ਦੇ ਤੁਸੀਂ ਵਸਨੀਕ ਹੋ, ਉਹ ਤੁਹਾਡਾ ਡੋਮਿਸਾਈਲ ਸਰਟੀਫਿਕੇਟ ਹੈ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ। ਜਿਸ ਦਿਨ ਤੁਸੀਂ ਜਾਓਗੇ ਸਾਰਾ ਕੁਝ ਉੱਥੇ ਹੋਣਾ ਚਾਹੀਦਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਨਾ ਕੋਈ ਫੋਨ, ਨਾ ਕੋਈ ਘੜੀ, ਨਾ ਕੋਈ ਕਿਸੇ ਵੀ ਤਰ੍ਹਾਂ ਦਾ ਗੈਜਟ ਹੈ ਜਿਹੜਾ ਉਹ ਅੰਦਰ ਅਲਾਉਡ ਨਹੀਂ ਹੈਗਾ, ਤੁਸੀਂ ਲਿਜਾ ਨਹੀਂ ਸਕਦੇ। ਇਸ ਚੀਜ਼ ਦਾ ਧਿਆਨ ਰੱਖਣਾ, ਕਿਤੇ ਉੱਥੇ ਬਾਹਰ ਤੁਸੀਂ ਫਿਰ ਝਾਕੋ ਵੀ ਕਿਹਨੂੰ ਫੜਾਂ ਮੈਂ, ਕਿੱਦਾਂ ਕਰਾਂ ਮੈਂ, ਉਹ ਚੀਜ਼ ਤੁਹਾਡੀ ਬੰਦ ਹੈ ਇੱਥੇ। Next, caste tribal community certificate, ਜੇ ਤੁਸੀਂ ਫਾਇਦਾ ਲੈ ਰਹੇ ਹੋ ਉਸ ਚੀਜ਼ ਦਾ, ਉਹ ਵੀ ਚਾਹੀਦੇ ਹੈਗੇ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਰਿਲੀਜਨ ਸਰਟੀਫਿਕੇਟ ਚਾਹੀਦਾ, ਰਿਲੀਜਨ ਦੇ ਬੇਸਿਸ ਦਾ ਕਰੈਕਟਰ ਸਰਟੀਫਿਕੇਟ ਚਾਹੀਦਾ। ਹੁਣ ਕਰੈਕਟਰ ਸਰਟੀਫਿਕੇਟ ਹੈ ਜਿਹੜਾ ਉਹ ਤੁਹਾਡਾ ਪਿੰਡ ਦੇ ਸਰਪੰਚ ਤੋਂ, ਮਿਊਨਿਸਪਲ ਕਾਰਪੋਰੇਸ਼ਨ ਤੋਂ, ਐਸਐਚਓ ਤੋਂ ਜਾਂ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਹੈੱਡ ਤੋਂ, ਜਿੱਥੇ ਤੁਸੀਂ ਪੜ੍ਹਿਆ ਹੈਗਾ ਪਿਛਲੇ 6 ਮਹੀਨਿਆਂ ਦੇ ਵਿੱਚ, ਉੱਥੋਂ ਦਾ ਹੋ ਜਾਊਗਾ, ਜਿਵੇਂ ਸਕੂਲ ਵਗੈਰਾ ਹੋ ਗਿਆ। ਇਹ ਮੈਨੂੰ ਪੁੱਛ ਲੈਂਦੇ ਹੁੰਦੇ ਜੀ ਕਿੱਥੋਂ ਬਣਵਾਈਏ, ਠੀਕ ਹੈ। ਤਾਂ ਇਹ ਤੁਹਾਡਾ ਇੱਥੋਂ ਡਿਵੈਲਪ ਹੋ ਜਾਏਗਾ ਭਾਈ।
ਮੈਰਿਟਲ ਸਟੇਟਸ ਸਰਟੀਫਿਕੇਟ ਚਾਹੀਦਾ ਵੀ ਤੁਸੀਂ ਮੈਰਿਡ ਹੋ ਜਾਂ ਅਨਮੈਰਿਡ ਹੋ, ਉਹ 6 ਮੰਥ ਦਾ ਚਾਹੀਦਾ। ਰਿਲੇਸ਼ਨਸ਼ਿਪ ਸਰਟੀਫਿਕੇਟ ਚਾਹੀਦਾ ਜਿਹੜੇ ਡਿਪੈਂਡੈਂਟ ਹੋ ਗਏ ਕਿਸੇ ਐਕਸ ਸਰਵਿਸਮੈਨ ਤੇ ਜਾਂ ਕਿਸੇ, ਆਮ ਸੌਰੀ, ਜੋ ਵਿਡੋ ਵਗੈਰਾ ਦੇ ਵਿੱਚ ਆ ਗਏ ਜਾਂ ਵਾਰ ਵਿਡੋਜ਼ ਦੇ ਵਿੱਚ ਆ ਗਏ, ਉਹਨਾਂ ਨੂੰ ਆਪਣੇ ਉਹ ਸਰਟੀਫਿਕੇਟ ਜਿਹੜੇ ਚਾਹੀਦੇ ਨੇਗੇ। ਆਮ ਸੋ ਸੌਰੀ। ਨੈਕਸਟ, ਸਪੋਰਟਸ ਦੇ ਬੇਸ ਤੇ ਜਾ ਰਹੇ ਹੋ ਤਾਂ ਸਪੋਰਟਸ ਦੇ ਸਰਟੀਫਿਕੇਟ ਹੈ ਜਿਹੜੇ ਤੁਹਾਡੇ ਉਹ ਇੱਥੇ ਰਿਕੁਆਇਰਡ ਨੇ। PAN card, Aadhaar card mandatory documents, ਇਹ ਤੁਹਾਡੇ ਲੱਗਣਗੇ ਹੀ ਲੱਗਣਗੇ। ਆਮ ਸੌਰੀ, ਪੜ੍ਹਾ ਲੈਣ, ਦੱਸ ਰਹਿੰਦੇ ਭਾਈ ਮਾੜਾ ਮੋਟਾ। Photographs, 20 copies of unattested passport size color photographs, ਠੀਕ ਹੈ। ਇਹਦਾ ਬੜਾ ਜ਼ਿਆਦਾ ਰੌਲਾ ਪੈਂਦਾ ਹੁੰਦਾ ਉੱਥੇ, ਬੜੀ ਕਨਫਿਊਜ਼ਨ ਹੁੰਦੀ ਹੈ, ਤੜਕੇ 2 ਵਜੇ ਭਾਲਦੇ ਫਿਰਦੇ ਹੁੰਦੇ, ਹੁਣ ਪਿਕਸ ਕਿੱਥੋਂ ਕਰਵਾਈਏ। 20 ਕਾਪੀਜ਼ ਨੇ ਜਿਹੜੀਆਂ ਤੁਸੀਂ ਫੋਟੋਗ੍ਰਾਫਸ ਦੀਆਂ ਲੈ ਕੇ ਜਾਣੀਆਂ ਨੇ ਭਾਈ, 20 ਕਾਪੀਜ਼, ਠੀਕ ਹੈ, ਵੀ ਜਿਹੜੀਆਂ ਅਨਅਟੈਸਟਡ ਹੋਣੀਆਂ ਚਾਹੀਦੀਆਂ ਨੇ। ਇਹ ਤੁਸੀਂ ਪਾਸਪੋਰਟ ਸਾਈਜ਼ ਦੀਆਂ ਕੁਆਲੀਫਾਈਡ ਰੀਸੈਂਟ ਲੈ ਕੇ ਜਾਣੀਆਂ ਨੇ। ਮੈਂ ਤੁਹਾਨੂੰ ਸੁਜੈਸਟ ਕਰੂੰਗਾ, ਅਗਰ ਤੁਸੀਂ ਮਹੀਨਾ 2 ਮਹੀਨੇ ਪਹਿਲਾਂ ਕਰਾਈਆਂ ਨੇ ਉਹ ਲੈ ਕੇ ਜਾਓ, ਅਗਰ ਨਹੀਂ ਕਰਵਾਈਆਂ ਤੁਸੀਂ ਇਹ ਤੋਂ ਪਹਿਲਾਂ ਕਰਾ ਕੇ ਇੱਕ ਪਿਕਸ ਨੇ ਜਿਹੜੀਆਂ ਉਹ ਲੈ ਕੇ ਜਾਓ, ਠੀਕ ਹੈ, ਟਾਈਮ ਤੋਂ ਪਹਿਲਾਂ ਹੀ। Proper hair cut, clean shave, Sikh candidates ਨੂੰ ਛੱਡ ਕੇ ਬਾਕੀ ਤੁਹਾਡਾ ਇਹ ਚੀਜ਼ ਹੋਣੀ ਚਾਹੀਦੀ, ਠੀਕ ਹੈ ਜੀ। ਇਹ ਚੀਜ਼ ਹੈ ਜਿਹੜੀ ਤੁਸੀਂ ਲੈ ਕੇ ਚੱਲਣੀ ਹੈ, ਇਹਦਾ ਧਿਆਨ ਰੱਖਿਓ। Initial period of enrolment 7 years। ਬਾਕੀ ਇਹਦਾ ਬਾਈ ਧਿਆਨ ਰੱਖਣਾ ਹੈ। ਆਰਮੀ ਵਾਲਿਆਂ ਨੇ ਵੀ ਨੋਟੀਫਿਕੇਸ਼ਨ ਚ ਪਾਇਆ, ਮੈਂ ਵੀ ਤੁਹਾਨੂੰ ਨੋਟੀਫਿਕੇਸ਼ਨ ਚ ਪਾ ਰਿਹਾ। Recruitment is a free service, ਇਹ ਫ੍ਰੀ ਸਰਵਿਸ ਹੈ, ਇਹਦੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਨਹੀਂ ਹੈ। ਰੈਲੀ ਹੈ, ਇਹ ਰੈਲੀ ਹੈ, ਤੁਸੀਂ ਜਿੱਥੇ ਜਾਓਗੇ ਤਾਂ ਕਿਸੇ ਵੀ ਤਰ੍ਹਾਂ ਦਾ ਪੈਸਾ ਕਿਸੇ ਨੂੰ ਨਾ ਦਿਓ ਟੈਰੀਟੋਰੀਅਲ ਦੇ ਲਈ, ਠੀਕ ਹੈ। ਇਸ ਚੀਜ਼ ਦਾ ਤੁਸੀਂ ਧਿਆਨ ਰੱਖ ਲਿਓ। ਇਹਦਾ ਤੇ ਇਹਨਾਂ ਨੇ ਸਪੈਸ਼ਲ ਲਿਖ ਕੇ ਵੀ ਪਾਇਆ, ਮੈਂ ਵੀ ਇਹ ਤੁਹਾਨੂੰ ਦੱਸਾਂਗਾ, ਠੀਕ ਹੈ ਜੀ। ਇੱਥੇ ਤੁਹਾਡੇ ਕੋਲ ਇਹ ਆ ਰਿਹਾ, mobile phones, digital smart device meant for communication, photography, any other purpose will not be brought to rally site, written examination center. ਆਹ ਦੇਖੋ, ਦੁਬਾਰਾ ਫੇਰ ਆ ਗਿਆ। ਇਹ ਚੀਜ਼ਾਂ ਤੁਹਾਡੇ ਕੋਲ ਨਹੀਂ ਹੋਣੀਆਂ ਚਾਹੀਦੀਆਂ, ਠੀਕ ਹੈ ਜੀ। ਬਾਕੀ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਤੁਹਾਡੀ ਇਹਦੇ ਨਾਲ ਰਿਲੇਟਡ ਆ ਗਈ ਵੀ ਭਾਈ ਕਿੱਥੇ ਕਿੱਥੇ ਕੀ ਹੋਊਗਾ, ਕਿਵੇਂ ਕਿਵੇਂ ਹੋਊਗਾ, ਠੀਕ ਹੈ, ਵੀ ਇੱਥੋਂ ਦੇ ਤੁਸੀਂ ਪਾਸ ਹੋਣੇ ਚਾਹੀਦੇ ਹੋ, ਐਵੇਂ ਹੋਣੇ ਚਾਹੀਦੇ ਹੋ। ਇਹ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਬਾਕੀ ਤੁਹਾਡੀ ਉਹਦੇ ਨਾਲ ਰਿਲੇਟਡ ਆ ਗਈ। ਤਾਂ ਇਹ ਆਪਾਂ ਜੋ ਐਡਵਰਟੀਜ਼ਮੈਂਟ ਦੇਖੀ ਹੈ, ਇਨਫੈਂਟਰੀ ਦੀ ਦੇਖੀ ਹੈ, ਤੇ ਜਿਹਦੀ ਜਿਹਦੀ ਆ ਰਹੀ ਹੈ ਨਾ ਉਹ ਅਪਲਾਈ ਕਰ ਦਿਓ, ਤੇ ਜਿਹਦੀ ਜਿਹਦੀ ਲੱਗਦਾ ਵੀ ਤੁਹਾਨੂੰ ਭਾਈ ਇਹ ਅਪਲਾਈ ਕਰਨ ਵਾਲੇ ਬੰਦੇ ਹੈਗੇ, 18 ਤੋਂ 32 ਹੈ, 10ਵੀਂ ਤੇ 8ਵੀਂ ਮੰਗੀ ਹੈ, ਉਹਨਾਂ ਦਾ ਇਹ ਅਪਲਾਈ ਕਰਵਾ ਦਿਓ, ਠੀਕ ਹੈ ਜੀ। ਸੋ ਇੰਨੀ ਜਾਣਕਾਰੀ ਹੈ ਜਿਹੜੀ ਉਹਦੇ ਨਾਲ ਮੈਂ ਤੁਹਾਡੇ ਨਾਲ ਇਹ ਸਾਂਝਾ ਕਰਕੇ। Thank you so much.